ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਸੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ
ਤੇ ਨੇੜੇ ਨੇੜੇ ਆਪਾਂ ਨੂੰ ਨੌਂ ਕਿਲੋਮੀਟਰ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਸ਼ਹਿਰ ਆ ਜਾਂਦਾ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਹੂੰ ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਕਿਵੇਂ ਦਾ ਹੂ ਰੇਟ ਅੱਜ ਬਾਈ ਇਹਦਾ?
ਰੇਟ ਬਾਈ ਜਾਇਜ਼ ਹੋਊ, ਆਪਣੇ ਅੱਗੇ ਵੀ ਰੇਟ ਜਾਇਜ਼ ਹੁੰਦੇ ਆ। ਹੁਣ ਕੱਲ ਵੀ ਆਪਣਾ ਮਾਲ ਪੰਜਾਂ ਮਿੰਟਾਂ 'ਚ ਵਿਕ ਗਿਆ, ਬੰਦਿਆਂ ਨੂੰ ਇੱਥੇ ਸੱਤ ਅੱਠ ਹਜ਼ਾਰ ਨਫਾ ਲਾਈ ਗਿਆ ਗਾਂ ਤੇ ਬਾਈ।
ਹੂੰ ਸਹੀ ਹੈ ਬਾਈ। ਠੀਕ ਹੈ ਬਾਈ।
ਆਪਣੇ ਰੇਟ ਜਮਾਂ ਜ਼ੀਰੋ ਹੀ ਹੁੰਦੇ ਆ ਮੰਨ ਲਓ।
ਠੀਕ ਹੈ, ਤੇ ਕਿਹੜਾ ਸੂਆ ਸੂਈ ਹੈ ਇਹ ਕਰਮ ਵਾਲੀ?
ਹਾਂ, ਇਹ ਬਾਈ ਦੂਜਾ ਸੂਆ, ਅੱਠ ਦੰਦ।
ਮੂੰਹੋਂ ਅੱਠ ਦੰਦ, ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਬਾਈ ਇਹ?
ਇਹ ਬਾਈ ਰਾਤ ਸੂਈ ਆ ਮੰਨ ਲਾ ਦੋ ਕੁ ਵਜੇ। ਮਗਰ ਇਹਦੇ A B S ਦੀ ਸਿਕਸ ਸੀਮਨ ਦੀ ਬੱਚੀ ਆ ਬਾਈ।
ਰਾਤ ਦੋ ਕੁ ਵਜੇ। ਏ ਵੀ ਐਸ ਦੇ ਬਾਈ ਕਹਿੰਦਾ ਸੈਕਸਡ ਸੀਮਨ ਦੀ ਵੱਸੀ ਆ।
ਤੇ ਬੱਚੀ ਦਿਖਾ ਬਾਈ ਕਿੰਨੀ ਕੁਆਲਿਟੀ ਵਾਲੀ ਆ, ਗੁਲਾਬੀ ਨਸ ਵਾਲੀ ਆ।
ਕੁਆਲਿਟੀ ਬੱਚਾ ਉਹਦੇ ਮੂੰਹੋਂ ਬੋਲਦਾ ਹਨਾ।
ਹਾਂ, ਗੁਲਾਬੀ ਨਸ ਵਾਲੀ ਬੱਚੀ ਆ ਬਾਈ।
ਹਾਂ, ਬਾਲਾ ਕਹਿਣ ਦੀ ਲੋੜ ਬਾਈ।
ਲੰਮੀ ਲੰਮੀ ਦਿਖਾ ਦੇ ਬੱਚੀ ਬਾਈ।
ਸਹੀ ਹੈ, ਖੁਰਲੀ ਦੇ ਬਰੋਬਰ ਜਾਂਦੀ ਆ ਨਾ।
ਹਾਂ ਬਾਈ, ਜਿੱਦੇ ਮੰਨ ਲਾ ਚਾਰਾਂ ਮਹੀਨੇ ਨੂੰ ਬੱਚੀ ਤਿਆਰ ਹੋ ਗਈ, ਠੀਕ ਆ, ਪੈਂਤੀ ਚਾਲੀ ਹਜ਼ਾਰ ਦੀ ਬੱਚੀ ਕਿਧਰੇ ਗਈ ਨਹੀਂ ਬਾਈ।
ਲੈ ਦੇਖ। ਹੂੰ ਸਹੀ ਆ ਬਾਈ।
ਤੇ ਫੀਡ ਨਾਲ ਬੱਚੀ ਪਾਲੀ ਹੋਵੇ, ਐਂ ਲੱਗਦਾ ਜਿਵੇਂ ਹੁਣ ਵੀ ਮਹੀਨੇ ਦੀ ਹੁੰਦੀ ਆ ਬੱਚੀ।
ਬਾਈ ਬਰੀੜੀ ਵਾਲੀ ਆ ਬੱਚੇ ਦੀ ਯਾਰ, ਮੈਂ ਕਹਣਾ ਨਗੀਨਾ ਪੀਸ ਆ ਨਾ।
ਹਾਂ, ਬੱਚੀ ਦਿਖਾ ਲੈ, ਗੁਲਾਬੀ ਨਾਸਾਂ ਤੇ। ਹਾਂ, ਜਿਹਨੇ ਸੌਂਕ ਨਾਲ ਪਾਲਣੀ ਆ ਨਗੀਨਾ ਵਾਲੇ ਦੇ ਘਰੇ ਹੋ ਜੂ ਬਾਈ।
ਕਿਆ ਬਾਤ ਆ। ਸਹੀ ਆ ਬਾਈ, ਨਗੀਨਾ ਹੀ ਹੈਗਾ ਬੱਚਾ।
ਅੱਜ ਅਗਲਾ ਦੋ ਲੈ ਕੇ ਜਾਊ ਬਾਈ ਯਾਰ।
ਸਹੀ ਆ, ਦੋ ਲੈ ਕੇ ਜਾਓ, ਦੋ ਦੇ ਵੀ ਤਿੰਨ ਹੀ ਜਾ ਵੜਨਗੇ, ਕਿਉਂਕਿ ਨਾਲ ਦੁੱਧ ਵੀ ਹੈਗਾ।
ਹਾਂ, ਨਾਲ ਦੁੱਧ ਵੀ ਜਾਊਗਾ ਬਾਈ।
ਸਹੀ ਆ ਬਾਈ। ਤੇ ਬਾਈ ਕਿੰਨਾ ਕੁ ਬੋਲਾ ਫਿਰ ਕੱਢਿਆ?
ਬਾਈ ਇਹਦਾ ਬੋਲਾ ਕੱਢਦਾ ਅੱਠ ਕਿਲੋ ਆਪਾਂ।
ਠੀਕ ਆ, ਤੇ ਕੀ ਰਿਕਾਰਡ ਆ ਬਾਈ ਦੁੱਧ ਦਾ?
ਹਾਂ, ਇਹਨੇ ਬਾਈ ਭਲੂਣ ਨੇ ਛੱਬੀ ਕਿਲੋ ਕੱਢਿਆ ਵਾ ਫਾਰਮ ਚੋਂ, ਬੱਸੀ ਲਈ ਵੀ ਆਪਣੀ, ਠੀਕ ਆ।
ਹੂੰ
ਐਤਕੀ ਬਾਹਲਾ ਤਾਂ ਨਹੀਂ ਕਹਿੰਦੇ, ਸਤਾਈ ਅਠਾਈ ਕਿਲੋ ਦੁੱਧ ਬੱਚੀ ਨੇ ਦੇਣਾਗਾ। ਜਿਵੇਂ ਥਾਂ ਲਾਹੇ ਵਾ ਦਿਖਾ ਬਾਈ ਬੱਚੀ ਦਾ। ਲੈ ਅੜੀ ਫਿਰਦੀ ਆ ਕਰਮ ਵਾਲੀ ਥੱਲੇ ਤਾਂ ਲੇਵੇ ਇਹਨਾਂ ਦਾ ਭੂੰਗੀ ਲਈ ਫਿਰਦੀ ਆ।
ਦਿਖਾ ਦਈਏ ਲੇਵਾ ਲੂਵਾ। ਮੈਂ ਕਹਣਾ ਕਿਆ ਆ ਕਹਿ ਦਿੰਦਾ ਪਾਂਡਾ ਹਨਾ।
ਹਾਂ, ਇਹ ਆ ਪੰਡ ਵਾਲਾ ਲੇਵਾ ਬਾਈ।
ਸਹੀ ਆ ਬਾਈ,
ਠੰਡੀ ਉੱਡੀ ਬਥੇਰੀ ਆ ਬੱਚੀ।
ਸਹੀ ਆ ਬਾਈ। ਠੰਡੀ ਠੰਡੀ ਫੁੱਲ ਲੇਵਾ ਦੇਖ ਸਕਦੇ ਹੋ, ਫੀਟਿੰਗ ਵਾਲਾ ਲੇਵਾ, ਇੱਕ ਨੰਬਰ ਲੇਵਾ, ਕੱਲਾ ਕੱਲਾ ਨਿਖੜਵਾ ਥਾਣਾ, ਪੀੜੀ ਦੇ ਪਾਵੇ ਵਰਗੇ ਥਣ ਪਾਇਆ ਹਨਾ।
ਹਾਂ ਹਾਂ ਬਾਈ, ਤੇ ਬਾਕੀ ਕੱਦ ਵਾਲੀ ਆ ਬਾਈ, ਉੱਤੋਂ ਚੌੜੀ ਚੂੜੀ ਬੈੜ ਤੇ ਪ੍ਰਿੰਟ ਪ੍ਰਿੰਟ ਦਿਖਾ ਦੇ ਬੱਚੀ ਦਾ।
ਸਹੀ ਆ ਬਾਈ। ਬਰੀਕੀ ਬਹੁਤ ਆ ਵੈੜ ਚ ਹਨਾ।
ਹਾਂ
ਹੂੰ ਬਰੀਕੀ ਬਰੀਕੀ ਦੀ ਗੱਲ ਕਰੀਏ ਨਾ ਫੁੱਲ ਆ, ਬਾਕੀ ਚਮਕ ਦਮਕ ਦੀ ਗੱਲ ਕਰੀਏ।
ਬਾਈ, ਦੁੱਧ ਵਾਲਾ ਪੀਸ ਆ ਯਾਰ, ਆਏ ਨਹੀਂਗਾ ਬਾਈ।
ਹੂੰ ਸਹੀ ਆ ਬਾਈ।
ਸਤਾਈ ਅਠਾਈ ਕਿਲੋ ਦੁੱਧ ਕਿਧਰੇ ਗਿਆ ਨਹੀਂ ਬੱਚੀ ਨੇ।
ਬਾਕੀ ਪ੍ਰਿੰਟ ਬਹੁਤ ਪਿਆਰਾ ਕਿ ਨਹੀਂ?
ਹਾਂ
ਸਹੀ ਹੈ ਬਾਈ। ਤੋਰ ਦਿਓ ਬਾਈ। ਤੇ ਲੰਮੀ ਲੰਮੀ ਦੀ ਗੱਲ ਕਰੀਏ, ਬੇਲ ਦੀ ਗੱਲ ਕਰੀਏ, ਕੱਦ ਕਾਠ ਦੀ।
ਲੈ ਬਾਈ, ਬੜਾ ਬੱਚੀ ਦਾ ਬਾਈ ਤੁਰਿਆ ਨਹੀਂ ਜਾਂਦਾ, ਇਹਦਾ ਅੱਠ ਕਿਲੋ ਦੁੱਧ ਆਪਾਂ ਚੋਤ ਆ ਇਹਦਾ।
ਹੂੰ ਬਾਕੀ ਜਿੰਦ ਜਾਨ ਵਾਲੀ ਆ ਹਨਾ।
ਜੇ ਹਾਂ ਮੰਨ ਲਾ ਵੀ ਸਤਾਰਾਂ ਅਠਾਰਾਂ ਕਿਲੋ ਤੋਂ ਹੁਣ ਸਟਾਰਟ ਆ ਬੱਚੀ ਬੋਲੇ ਤੋਂ।
ਠੀਕ ਆ,
ਹਾਂ ਤੇ ਥਣ ਥੁਣ ਦਿਖਾ, ਬਾਹਲੀ ਚੰਗੀ ਆ ਚਵਾਈ ਦਾ ਬਾਈ, ਆਪਾਂ ਧਾਰਾ ਮਾਰ ਕੇ ਦਿਖਾ ਦਿਆਂਗੇ।
ਚੋਣ ਚਵਾ ਕਿਵੇਂ ਦਾ? ਠੀਕ ਹੈ, ਧਾਰਾਂ ਬਾਈ ਕਹਿੰਦਾ ਮਾਰ ਦੇ।
ਹਾਂ,
ਮੈਂ ਕਹਿਣਾ ਕਿਆ ਬਾਤ ਆ, ਪੱਧਰ ਪੱਧਰੀ ਵਾਲੀ ਆ ਯਾਰ ਹਨਾ, ਇਹ ਨਹੀਂ ਹੈਗਾ ਕਿਸੇ ਪਾਸੇ ਟੂਹੀ ਜੀ ਚੱਕੀ ਜਾਂਦੀ ਆ।
ਖੜਨੀ ਖੁੜਨੀ ਦਿਖਾ ਦੇ ਬੱਚੀ ਦੀ ਤੇ ਚੌੜੀ ਚੌੜੀ ਉੱਤੋਂ। ਹਾਂ, ਨਾ ਨਾ ਬਾਈ, ਮਾੜਾ ਪਸ਼ੂ ਆਪਾਂ ਲੈਂਦੇ ਨਹੀਂ ਬਾਈ ਯਾਰ, ਨਾ ਆਪਾਂ ਲਾਂਭੇ ਵਾਲਾ ਪਸ਼ੂ ਲਈਏ।
ਹੂੰ, ਪੱਧਰ ਦੀ ਗੱਲ ਕਰੀਏ, ਸਟ੍ਰੇਟ ਦੀ ਗੱਲ ਕਰੀਏ, ਲੰਮੀ ਲੰਮੀ ਕਰਮ ਵਾਲੀ ਫੁੱਲ ਆ। ਬਾਕੀ ਲੇਵਾ ਵਾਲਾ।
ਲੇਵਾ ਹੀ ਬਾਹਲਾ ਬਾਈ, ਸੂਣ ਲਈ ਫਿਰਦੀ ਆ, ਟਰਾਲੀ ਵਾਲਾ ਭੌਂਗੀ ਆ ਲੇਵਾ ਤਾਂ
ਹੂੰ, ਸਹੀ ਆ ਬਾਈ, ਲੇਵਾ ਤਾਂ ਕਰਮ ਵਾਲੀ ਪੰਡਾਂ ਲਾਈ ਫਿਰਦੀ ਹੈਗੀ।
ਥੋੜਾ ਜਿਹਾ ਬੱਚੇ ਦਾ ਤਾਂ ਕਰਦੀ ਹੈਗੀ।
ਹੂੰ, ਬਾਕੀ ਬੱਚਾ ਵੀ ਸਾਂਭਣ ਵਾਲਾ ਕਿ ਨਹੀਂ?
ਹਾਂ ਬਾਈ, ਬੱਚੀ ਬਹੁਤ ਚੰਗੀ ਆ ਮਗਰ ਬਾਕੀ
ਹੂੰ, ਬੱਚਾ ਕਰਮ ਵਾਲੀ ਦੇ ਮਗਰ ਬਹੁਤ ਪਿਆਰਾ ਆ ਗਿਆ,
ਬਾਈ, ਗਾਂ ਤਾਂ ਅੱਧ ਚ ਹੀ ਰਹਿ ਜੂ ਯਾਰ। ਠੀਕ ਆ, ਅੱਜ ਵੀ ਪੰਦਰਾਂ ਹਜ਼ਾਰ ਦੀ ਬੱਚੀ ਆ।
ਸਾਂਭਣ ਵਾਲੇ ਬੱਚੇ ਨੂੰ ਜਨਮ ਦਿੱਤਾ। ਹੂੰ
ਠੀਕ ਆ, ਜੇ ਕਿਸੇ ਨੇ ਬੱਚੀ ਕਟਾਉਣੀ ਆ, ਬਾਰਾਂ ਹਜ਼ਾਰ ਦੀ ਬੱਚੀ ਦਾ ਮੈਂ ਵੀ ਕੱਟ ਲੂੰ, ਕਹਿ ਦੇਣੀ ਦੀ ਗੱਲ ਨਹੀਂ, ਬੰਦਾ ਬੇਸ਼ੱਕ ਦੀ ਆਪਾਂ ਨੂੰ ਕਹਿ ਦੇ ਵੀ ਮੈਂ ਕੱਲੀ ਗਾਂ ਚੋਲੂਗਾ।
ਹੂੰ ਚੱਕੋ। ਹੂੰ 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 ਠੀਕ ਆ ਬਾਈ, ਕਹਿੰਦਾ ਬੱਚਾ ਮੈਂ ਅੱਜ ਵੀ ਕੱਟ ਲੂੰ ਤਾਂ ਵੀ ਕੋਈ ਚੱਕਰ ਨਹੀਂ, ਬਾਰਾਂ ਹਜ਼ਾਰ ਰੁਪਏ ਦੀ।
ਠੀਕ ਆ, ਬਾਰਾਂ ਹਜ਼ਾਰ ਦੀ ਬੱਚੀ ਆਪਾਂ ਕੱਟ ਲਾਂਗੇ। ਹਾਂ
ਤੇ ਮੁੱਲ ਇਹਦਾ ਫਿਰ ਬਾਈ ਬੈਠਦਾ ਅੱਜ ਕੀ ਰਹੂ?
ਬਾਈ, ਇਹਦਾ ਕੋਈ ਸਵਾ ਲੱਖ ਨਹੀਂ ਕਰਨਾ, ਕੋਈ ਇੱਕ ਦਸ ਨਹੀਂ ਕਰਨਾ, ਠੀਕ ਆ, ਕੋਈ ਲੱਖ ਵੀ ਨਹੀਂ ਕਰਨਾ, ਆਪਾਂ ਨੱਬੇ ਹਜ਼ਾਰ ਦੀ ਬੱਚੀ ਦੇ ਦਿਆਂਗੇ।
ਹੂੰ, ਠੀਕ ਆ, ਲੈਣ ਦੇਣੀ।
ਹਾਂ, ਤੇ ਠੰਡੀ ਦਿਖਾ, ਆਪਾਂ ਕੋਈ ਬੱਚਾ ਨਹੀਂ ਛੱਡਿਆ ਬਾਈ, ਬਸ ਐਂ ਧਾਰਾ ਮਾਰ ਦਾਂਗੇ ਨੈਣਾ ਪਾ ਕੇ।
ਚੱਕੋ ਬਾਈ, ਨੱਬੇ ਦੀ ਬਾਈ ਕਹਿੰਦਾ ਦੇ ਦੇਣੀ ਆ। ਠੰਡੀ ਦੇਖ ਯਾਰ। ਹੂੰ, ਕੋਈ ਨਿਆਣਾ ਨਹੀਂ ਲਾਇਆ ਹਨਾ, ਮੌਜ ਨਾਲ ਬਹਿ ਗਿਆ ਬਾਈ, ਚੱਕਰ ਹੀ ਨਹੀਂ ਕੋਈ ਕਰਮ।
ਹਾਂ, ਕੋਈ ਬੱਚਾ ਨਹੀਂ ਛੱਡਿਆ, ਬੱਚਾ ਛੱਡਣ ਦੀ ਲੋੜ ਹੀ ਨਹੀਂ।
ਹੂੰ, ਬਾਕੀ ਬਾਈ ਕੱਦ ਕਾਠ ਬਹੁਤ ਆ ਹਨਾ, ਪ੍ਰਿੰਟ ਬਹੁਤ ਪਿਆਰਾ, ਕੱਦ ਕਾਠ ਫੁੱਲ, ਵਜਨ ਫੁੱਲ, ਸਨੱਖ ਬਣੇ ਵਾਲੀ ਵੈੜ ਆ ਪੂਰੇ ਵਾਲੀ।
ਹਾਂ ਹਾਂ
ਬਾਕੀ ਚਵਾਈ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ, ਭਾਵੇਂ ਹੱਥੀ ਕਰ ਲਿਓ ਭਾਵੇਂ ਮਸ਼ੀਨ ਤੇ, ਕਿ ਨਹੀਂ?
ਹਾਂ, ਥਣ ਥੁਣੀ ਬੜਾ ਚੰਗਾ ਬਾਈ, ਨਾੜਾ ਦਿਖਾ, ਐਡੀਆਂ ਐਡੀਆਂ ਅੱਗੇ ਹੋਰ ਹੋਈਆਂ ਪਈਆਂ, ਦੇਖ ਉਂਗਲ ਵਰਗੀਆਂ ਨਾੜਾਂ ਆਈਆਂ ਬੱਚੀ ਦੀ।
ਉਂਗਲ ਵਰਗਿਆ ਕਿ ਨਹੀਂ?
ਚਵਾਈ ਦੇਖ ਬੱਚੀ ਦੀ,
ਮੈਂ ਕਹਣਾ ਕਿਆ ਬਾਤ ਹੀ ਆ ਯਾਰ ਹਨਾ,
ਕੁੱਤੀਆਂ ਹੀ ਵੜਦੀ ਆ ਚਵਾਈ ਜਦੋਂ।
ਪਤਾ ਲੱਗਦਾ ਵੀ ਚਵਾਈ ਪੈਂਦੀ ਆ ਹਨਾ।
ਹਾਂ,
ਲੈ ਕਿਆ ਬਾਤ ਆ, ਬਹੁਤ ਸੋਹਣਾ ਕਰਮਾਂ ਵਾਲੀ ਚੋਣ। ਹੂੰ, ਸਹੀ ਆ ਬਾਈ,
ਚਵਾਈ ਚਵੂਈ ਤਾਂ ਬਾਈ ਸੌ ਨੰਬਰ ਹੀ ਆ ਯਾਰ।
ਬਾਹਲੀ ਚੰਗੀ ਚਵਾਈ ਆ ਯਾਰ।
ਕਿਸੇ ਨੇ ਆਨਲਾਈਨ ਮੰਗਾਉਣੀ ਆ, ਗੰਢ ਨਾੜ ਦੀ ਭੂੜ ਛਿੱਟੇ ਦੀ ਆਪਣੀ ਫੁੱਲ ਗਾਰੰਟੀ ਵਾਲੇ ਦੇ ਘਰ ਤੱਕ, ਹੋਰ ਉੱਤੋਂ ਥੱਲੇ ਵਾਲਾ ਵੀ ਦੇਖ ਲੈ ਬਾਈ
ਠੀਕ ਹੈ ਬਾਈ। ਤੇ ਬਾਕੀ ਮੁੱਲ ਵੀ ਬਾਈਆਂ ਦਾ ਲੈਣ ਦੇਣੀ ਹੁੰਦਾ, ਮੁੱਲ ਕੱਲ ਵੀ ਲੈਣ ਦੇਣ ਸੀ ਬਾਈ ਤੇ ਮੁੱਲ ਅੱਜ ਵੀ ਜਮਾ ਲੈਣ ਦੇਣ ਤੇ ਕਰਮ ਵਾਲੀ ਲੈ। ਹੂੰ, ਲੈ ਚੈੱਕ ਕਰ ਸਕਦੇ ਹੋ ਬਾਈ। ਬਾਕੀ ਨਾੜਾਂ ਨੂੜਾਂ ਨਾ ਜਿਹੜੀਆਂ ਲੇਵੇ ਤੇ, ਮੈਂ ਕਹਣਾ ਕਿਆ ਬਾਤ ਹੀ ਆ, ਹਰ ਇੱਕ ਕਰਮ ਵਾਲੀ ਚ ਪੱਖ ਪੂਰਾ ਗਾ, ਕਿਸੇ ਪੱਖ ਤੋਂ ਹੱਥ ਧਰਾ ਨਹੀਂ ਕਿ ਨਹੀਂ?
ਪੂਰਾ ਬਾਈ। ਹਾਂ, ਤੇ ਕੱਦ ਕੁੱਦ ਇੱਕ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਜਿਹਨੇ ਕੱਦ ਕੁੱਦ ਦੇਖਣਾ ਉਹਦਾ ਬਰਾਬਰ ਖੜਾ ਮੈਂ ਛੇ ਫੁੱਟ ਦਾ, ਇੱਥੇ ਹੀ ਦੇਖ ਲੇ।
ਹੂੰ
ਠੀਕ ਆ, ਬਾਅਦ ਚ ਬੰਦਾ ਐ ਨਾ ਕਹੇ ਬਾਈ ਇਹਦੀ ਵੀਡੀਓ ਪਾ ਦੇ, ਵੀਡੀਓ ਨਹੀਂ ਪੈਣੀ।
ਹੂੰ
ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ, ਮੋਬਾਈਲ ਤੇ ਵੀਡੀਓ ਨਹੀਂ ਪੈਣੀ ਕਿਸੇ ਨੂੰ, ਕਿਉਂ ਫਿਰ ਮੋਬਾਈਲ ਨਾਲ ਇੱਕ ਤਾਂ ਨੰਬਰ ਭਰ ਜਾਂਦੇ ਯਾਰ ਬਾਈ ਫੋਨ।
ਹੂੰ ਠੀਕ ਹੈ। ਹੂੰ, ਸਹੀ ਹੈ।
ਲੈ ਕੱਦ ਦਿਖਾ ਦੇ ਨਾਲੇ, ਮੈਂ ਛੇ ਫੁੱਟ ਦਾ ਬਾਈ, ਲੈ ਬਰਾਬਰ ਖੜਾ ਬੈਠ ਦੇ, ਛੋਟੀ ਨਾ ਮੰਨੇ ਕੋਈ ਬਈ ਛੋਟੀ ਹੈਗੀ।
ਹੂੰ, ਸਹੀ ਹੈ ਬਾਈ, ਕੱਦ ਕਾ ਵਾਸਤਾ ਫੁੱਲ ਆ, ਕੋਈ ਵੀ ਛੋਟੀ ਜਿਹੀ ਮੰਨ ਕੇ ਨਾ ਆਇਓ ਕਿ ਨਹੀਂ?
ਹਾਂ।
ਸਹੀ ਹੈ ਬਾਈ। ਬਾਕੀ ਚਮਕ ਦਮਕ ਵਾਲੀ ਵੈੜ ਆ ਤੇ ਮੁੱਲ ਵੀ ਬਾਈ ਨੇ ਖਿੱਚ ਕੇ ਕਰਿਆ। ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ।